ਬਾਬਾ ਫਰੀਦ ਕਹਿੰਦੇ ਨੇ ਇਹ ਕਬਰ ਸਾਰਿਆਂ ਨੂੰ ਆਵਾਜ਼ ਪਈ ਮਾਰਦੀ ਐ ਗੋਹਰ ਨੇ ਮਾਣੀ ਛੱਡ ਕਰੇ ਨਿਘਰੇ ਆ ਘਰ ਆਓ ਐ ਨਿਥਾਵਿਆਂ ਤੇਰਾ ਥਾਂ ਤੇ ਕਬਰ ਐ ਸਰ ਪਰ ਮੈਥੇ ਆਉਣਾ ਮਰਣੋ ਨਾ ਡਰਿਓ ਪਹਿ ਤਨ ਮਰਣ ਤੋਂ ਨਾ ਡਰ ਇੱਕ ਦਿਨ ਮੌਤ ਨਹੀਂ ਤੈਨੂੰ ਮਿੱਟੀ ਚ ਮਿੱਟੀ ਕਰ ਦੇਣਾ ਤੂੰ ਮੇਰੇ ਤੋਂ ਹੀ ਚਲੇਆ ਚਲੇਆ ਸੀ ਮੇਰੇ ਕੋ ਲਾਵੇਂਗਾ ਰੋਜ਼ ਰੋਜ਼ ਮਨੁੱਖ ਦਾ ਤਨ ਕਿੱਥੇ ਜਾ ਰਿਹਾ ਹੈ ਗੁਰਬਾਣੀ ਅਨੁਸਾਰ ਕਬਰ ਦੇ ਨੇੜੇ ਜਾ ਰਿਹਾ ਹੈ ਚਿਤਾ ਦੇ ਨੇੜੇ ਜਾ ਰਿਹਾ ਔਰ ਕਿਧਰੇ ਵੀ ਨਹੀਂ ਜਾ ਰਿਹਾ ਹੈ ਔਰ ਕਿਧਰੇ ਵੀ ਇਹ ਤਾਂ ਹੋਰ ਕਿਧਰੇ ਵੀ ਨਹੀਂ ਜਾ ਰਹੇ ਰੋਜ਼ ਰੋਜ਼ ਇਹ ਤਨ ਸਮਸ਼ਾਨ ਦੇ ਲੈ ਡੇ ਜਾ ਰਹੇ ਦੂਸਰਾ ਨੁਕਤਾ ਵੀ ਸੁਣ ਲਓ ਰੋਜ਼ ਰੋਜ਼ ਮਨੁੱਖ ਛੋਟਾ ਹੋ ਰਿਹਾ ਹੈ ਚਲੋ ਮੈਂ ਇੰਜ ਬਿਆਨ ਕਰਾਂ ਇੱਕ ਮਨੁੱਖ ਨੇ 100 ਸਾਲ ਜੀਵਣਾ ਹੋਵੇ ਤੇ ਅੱਜ ਦਾ ਇੱਕ ਦਿਨ ਲੰਘ ਗਿਆ ਤਾਂ ਮਨੁੱਖ ਇੱਕ ਦਿਨ ਛੋਟਾ ਹੋ ਗਿਆ ਕਿ ਵੱਡਾ ਹੋ ਗਿਆ ਤੁਸੀਂ ਸਾਰੇ ਸਿਆਣੇ ਬੈਠੇ ਹੋ ਸਾਰੇ ਸੂ ਜਵਾਨ ਬੈਠੇ ਹੋ ਆਵਲ ਤੇ 100 ਸਾਲ ਕੋਈ ਕੋਈ ਜੀਵਦਾ ਮੁਖਤਸਰ ਚਲੋ ਇੰਜ ਕਹ ਲਈ 100 ਸਾਲ ਜੀਵਣਾ ਤੇ ਅੱਜ ਦਾ ਇੱਕ ਦਿਨ ਲੰਘ ਗਿਆ ਤੋ ਅਸੀਂ ਇੱਕ ਦਿਨ ਛੋਟੇ ਹੋ ਗਏ ਕਿ ਵੱਡੇ ਹੋ ਗਏ ਛੋਟੇ ਹੋ ਗਏ ਪਰ ਕਿਸੇ ਨੂੰ ਕਹਿ ਕੇ ਤੇ ਦੇਖ ਤੂੰ ਇੱਕ ਦਿਨ ਛੋਟਾ ਹੋ ਗਿਆ ਕਿਉਂਕਿ ਅੱਜ ਦਾ ਇੱਕ ਦਿਨ ਇਹਨੇ ਤੈਨੂੰ ਛੋਟਾ ਕਰ ਦਿੱਤਾ ਹੈ ਹੋਏ ਤੇ ਛੋਟੇ ਆ ਇੱਕ ਦਿਨ ਛੋਟੇ ਹੋ ਗਏ ਘਟ ਗਿਆ ਛਿੰ ਛਿੰ ਆਉਦ ਬਿਹਾਰ ਹੈ ਫੂਟੇ ਘਟ ਜਿਉ ਪਾਣੀ ਤੇ ਘੜੇ ਦੇ ਚੋਂ ਬੂੰਦ ਬੂੰਦ ਪਾਣੀ ਦੀ ਨਿਕਲ ਰਹੀ ਹੈ ਛਿੰ ਛਿੰ ਦੇ ਚ ਅਸੀਂ ਛੋਟੇ ਹੋ ਰਹੇ ਹਾਂ ਇੱਕ ਇੱਕ ਪਲ ਸਾਨੂੰ ਛੋਟਾ ਕਰ ਰਿਹਾ ਹੈ ਫਰੇ ਛੋਟਾ ਹੋਣਾ ਚੰਗਾ ਨਹੀਂ ਲੱਗਦਾ ਅੱਜ ਦਾ ਦਿਨ ਲੰਘਿਆ ਤੋ ਸਾਰੇ ਕਹਿੰਦੇ ਨੇ ਇੱਕ ਦਿਨ ਵੱਡਾ ਹੋ ਗਿਆ ਬੰਦਾ ਆਪ ਵੀ ਸੋਚਦਾ ਮੈਂ ਇੱਕ ਦਿਨ ਵੱਡਾ ਹੋ ਗਿਆ ਗੁਰਬਾਣੀ ਕਹਿੰਦੀ ਹੈ ਨਹੀਂ ਤੋ ਇੱਕ ਦਿਨ ਛੋਟਾ ਹੋ ਗਿਆ ਜਨਨੀ ਜਾਣਤ ਹੈ ਸੁਤ ਬੜਾ ਹੁੰਦਾ ਹੈ ਮੇਰਾ ਪੁੱਤ ਇੱਕ ਦਿਨ ਵੱਡਾ ਹੋ ਗਿਆ ਕਬੀਰ ਕਹਿੰਦੇ ਨੇ ਮਾਂ ਇੰਜ ਪਈ ਕਹਿੰਦੀ ਹੈ ਜਨਨੀ ਜਾਣਤ ਹੈ ਸੁਤ ਬੜਾ ਹੁੰਦਾ ਹੈ ਇਤਨਕ ਨਾ ਜਾਣੇ ਜੇ ਦਿਨ ਦਿਨ ਔਰ ਘਟਤ ਹੈ ਕਬੀਰ ਕਹਿੰਦੇ ਨੇ ਪੁੱਤ ਵੱਡਾ ਨਹੀਂ ਹੋਇਆ ਇੱਕ ਦਿਨ ਛੋਟਾ ਹੋ ਗਿਆ ਇੱਕ ਇੱਕ ਦਿਨ ਕਰਕੇ ਮਨੋ ਘਟਦਾ ਹੈ ਤਨ ਰੋਜ਼ ਰੋਜ਼ ਸਮਸ਼ਾਨ ਦੇ ਨੇੜੇ ਜਾ ਰਹੇ ਹਨ ਤਨ ਰੋਜ਼ ਰੋਜ਼ ਕਬਰ ਦੇ ਨੇੜੇ ਜਾ ਰਹੇ